Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਅੱਜ ਕੇਂਦਰੀ ਸਰਕਾਰ ਆਪਣਾ ਅੰਤਰਿਮ ਬਜਟ ਪੇਸ਼ ਕਰਨ ਜਾ ਰਹੀ ਹੈ। ਅੰਤਰਿਮ ਆਮ ਬਜਟ ਅੱਜ ਸਵੇਰੇ 11 ਵਜੇ ਤੋਂ ਸ਼ੁਰੂ ਹੋਵੇਗਾ। ਸੈਸ਼ਨ ਦੇ ਵਿੱਚ ਅੱਜ ਨਿਰਮਲਾ ਸੀਤਾਰਮਨ ਜਿਹੜਾ ਨੇ ਉਹ ਆਪਣਾ 6ਵਾਂ ਬਜਟ ਜਿਹੜਾ ਉਹ ਪੇਸ਼ ਕਰਨਗੇ ਤੇ ਆਮ ਜਨਤਾ ਦੇ ਲਈ ਵੱਡੀਆਂ ਸੌਗਾਤਾਂ ਦੀ ਉਮੀਦ ਜਤਾਈ ਜਾ ਰਹੀ ਹੈ, ਕਿਉਂਕਿ ਲੋਕ ਸਭਾ ਚੋਣਾਂ ਨੇੜੇ ਨੇ। ਲੋਕ ਸਭਾ ਚੋਣਾਂ ਨੂੰ ਨੇੜੇ ਦੇਖਦੇ ਹੋਏ ਲੋਕ ਲੁਭਾਵਣਾ ਜਿਹੜਾ ਬਜਟ ਹੈ ਉਹ ਕਹਿ ਸਕਦੇ ਆ ਕਿ ਇਸ ਵਾਰੀ ਪੇਸ਼ ਹੋਵੇਗਾ। ਹੁਣ ਦੇਖਣਾ ਇਹ ਹੋਏਗਾ ਕਿ ਅੱਜ ਦੇ ਇਸ ਬਜਟ ਦੇ ਵਿੱਚ ਆਮ ਜਨਤਾ ਦੇ ਲਈ, ਆਮ ਲੋਕਾਂ ਦੇ ਲਈ ਕੀ ਕੁਝ ਖਾਸ ਰਹਿੰਦਾ ਹੈ। ਜੇਕਰ ਗੱਲ ਕਰੀਏ ਨਿਰਮਲਾ ਸੀਤਾਰਮਨ ਦੀ ਤਾਂ ਵਿੱਤ ਮੰਤਰੀ ਨੇ ਕੇਂਦਰੀ ਤੇ ਅੱਜ ਆਪਣਾ 6ਵਾਂ ਬਜਟ ਜਿਹੜਾ ਨੇ ਉਹ ਪੇਸ਼ ਕਰਨ ਜਾ ਰਹੇ ਨੇ। ਅੱਜ ਸਵੇਰੇ ਆਪਣੇ ਵਿੱਤ ਮੰਤਰਾਲੇ ਤੋਂ ਜਿਹੜਾ ਨੇ ਉਹ ਰਾਸ਼ਟਰਪਤੀ ਦੇ ਨਾਲ ਮੁਲਾਕਾਤ ਕਰਨ ਦੇ ਲਈ ਨਿਕਲ ਚੁੱਕੇ ਨੇ। ਇਸ ਤੋਂ ਬਾਅਦ 11 ਵਜੇ ਸਪੀਚ ਤੋਂ ਬਾਅਦ ਜਿਹੜਾ ਬਜਟ ਸੁਣਾਉਣਾ ਜਿਹੜਾ ਨੇ ਸੀਤਾਰਮਨ ਸ਼ੁਰੂ ਕਰਨਗੇ ਤੇ ਉਸ ਤੋਂ ਬਾਅਦ ਇੱਕ ਇੱਕ ਕਰਕੇ ਬਜਟ ਦੇ ਵਿੱਚ ਕੀ ਸੌਗਾਤਾਂ ਨੇ, ਨਿਰਮਲਾ ਸੀਤਾਰਮਨ ਦੇ ਪਟਾਰੇ ਚੋਂ ਆਮ ਜਨਤਾ ਦੇ ਲਈ ਕੀ ਸੌਗਾਤਾਂ ਨਿਕਲਦੀਆਂ ਨੇ, ਇਹ ਸੈਸ਼ਨ ਦੇ ਵਿੱਚ ਦੱਸਿਆ ਜਾਏਗਾ। ਜੇਕਰ ਗੱਲ ਕਰੀਏ ਤਾਂ ਇਸ ਵਾਰੀ ਜਿਹੜਾ 11 ਵਜੇ ਸੈਸ਼ਨ ਹੈ ਉਹ ਸ਼ੁਰੂ ਹੋ ਜਾਵੇਗਾ। ਇਹ ਦੇਖਣਾ ਹੋਏਗਾ ਕਿ ਇਸ ਬਜਟ ਦੇ ਵਿੱਚ ਮਿਡਲ ਕਲਾਸ ਲੋਕਾਂ ਦੇ ਲਈ ਕੀ ਸੌਗਾਤਾਂ ਨੇ, ਇਸ ਤੋਂ ਇਲਾਵਾ ਇੰਡਸਟਰੀਜ਼ ਦੇ ਲਈ ਕੀ ਕੁਝ ਖਾਸ ਹੈ, ਨੌਜਵਾਨਾਂ ਦੇ ਲਈ ਕੀ ਕੁਝ ਖਾਸ ਹੈ ਤੇ ਕਿਸਾਨਾਂ ਦੇ ਲਈ ਕੀ ਕੁਝ ਖਾਸ ਹੈ। ਇਹ ਹੁਣ ਕੁਝ ਘੰਟਿਆਂ ਦੇ ਵਿੱਚ ਜਿਹੜਾ ਉਹ ਸਾਫ਼ ਹੋ ਜਾਵੇਗਾ, ਕਿਉਂਕਿ ਹੁਣ ਕੁਝ ਘੰਟਿਆਂ ਦਾ ਹੀ ਸਮਾਂ ਬਚਿਆ ਹੈ ਕਿ ਅੱਜ ਨਿਰਮਲਾ ਸੀਤਾਰਮਨ ਜਿਹੜਾ ਨੇ ਉਹ 6ਵੀਂ ਵਾਰ ਸੰਸਦ ਦੇ ਵਿੱਚ ਆਪਣਾ ਬਜਟ ਪੇਸ਼ ਕਰਨਗੇ। ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਅੱਜ ਕੇਂਦਰੀ ਸਰਕਾਰ ਆਪਣਾ ਅੰਤਰਿਮ ਬਜਟ ਪੇਸ਼ ਕਰਨ ਜਾ ਰਹੀ ਹੈ। ਅੰਤਰਿਮ ਆਮ ਬਜਟ ਅੱਜ ਸਵੇਰੇ 11 ਵਜੇ ਤੋਂ ਸ਼ੁਰੂ ਹੋਵੇਗਾ। ਸੈਸ਼ਨ ਦੇ ਵਿੱਚ ਅੱਜ ਨਿਰਮਲਾ ਸੀਤਾਰਮਨ ਜਿਹੜਾ ਨੇ ਉਹ ਆਪਣਾ 6ਵਾਂ ਬਜਟ ਜਿਹੜਾ ਉਹ ਪੇਸ਼ ਕਰਨਗੇ ਤੇ ਆਮ ਜਨਤਾ ਦੇ ਲਈ ਵੱਡੀਆਂ ਸੌਗਾਤਾਂ ਦੀ ਉਮੀਦ ਜਤਾਈ ਜਾ ਰਹੀ ਹੈ, ਕਿਉਂਕਿ ਲੋਕ ਸਭਾ ਚੋਣਾਂ ਨੇੜੇ ਨੇ। ਲੋਕ ਸਭਾ ਚੋਣਾਂ ਨੂੰ ਨੇੜੇ ਦੇਖਦੇ ਹੋਏ ਲੋਕ ਲੁਭਾਵਣਾ ਜਿਹੜਾ ਬਜਟ ਹੈ ਉਹ ਕਹਿ ਸਕਦੇ ਆ ਕਿ ਇਸ ਵਾਰੀ ਪੇਸ਼ ਹੋਵੇਗਾ। ਹੁਣ ਦੇਖਣਾ ਇਹ ਹੋਏਗਾ ਕਿ ਅੱਜ ਦੇ ਇਸ ਬਜਟ ਦੇ ਵਿੱਚ ਆਮ ਜਨਤਾ ਦੇ ਲਈ, ਆਮ ਲੋਕਾਂ ਦੇ ਲਈ ਕੀ ਕੁਝ ਖਾਸ ਰਹਿੰਦਾ ਹੈ। ਜੇਕਰ ਗੱਲ ਕਰੀਏ ਨਿਰਮਲਾ ਸੀਤਾਰਮਨ ਦੀ ਤਾਂ ਵਿੱਤ ਮੰਤਰੀ ਨੇ ਕੇਂਦਰੀ ਤੇ ਅੱਜ ਆਪਣਾ 6ਵਾਂ ਬਜਟ ਜਿਹੜਾ ਨੇ ਉਹ ਪੇਸ਼ ਕਰਨ ਜਾ ਰਹੇ ਨੇ। ਅੱਜ ਸਵੇਰੇ ਆਪਣੇ ਵਿੱਤ ਮੰਤਰਾਲੇ ਤੋਂ ਜਿਹੜਾ ਨੇ ਉਹ ਰਾਸ਼ਟਰਪਤੀ ਦੇ ਨਾਲ ਮੁਲਾਕਾਤ ਕਰਨ ਦੇ ਲਈ ਨਿਕਲ ਚੁੱਕੇ ਨੇ। ਇਸ ਤੋਂ ਬਾਅਦ 11 ਵਜੇ ਸਪੀਚ ਤੋਂ ਬਾਅਦ ਜਿਹੜਾ ਬਜਟ ਸੁਣਾਉਣਾ ਜਿਹੜਾ ਨੇ ਸੀਤਾਰਮਨ ਸ਼ੁਰੂ ਕਰਨਗੇ ਤੇ ਉਸ ਤੋਂ ਬਾਅਦ ਇੱਕ ਇੱਕ ਕਰਕੇ ਬਜਟ ਦੇ ਵਿੱਚ ਕੀ ਸੌਗਾਤਾਂ ਨੇ, ਨਿਰਮਲਾ ਸੀਤਾਰਮਨ ਦੇ ਪਟਾਰੇ ਚੋਂ ਆਮ ਜਨਤਾ ਦੇ ਲਈ ਕੀ ਸੌਗਾਤਾਂ ਨਿਕਲਦੀਆਂ ਨੇ, ਇਹ ਸੈਸ਼ਨ ਦੇ ਵਿੱਚ ਦੱਸਿਆ ਜਾਏਗਾ। ਜੇਕਰ ਗੱਲ ਕਰੀਏ ਤਾਂ ਇਸ ਵਾਰੀ ਜਿਹੜਾ 11 ਵਜੇ ਸੈਸ਼ਨ ਹੈ ਉਹ ਸ਼ੁਰੂ ਹੋ ਜਾਵੇਗਾ। ਇਹ ਦੇਖਣਾ ਹੋਏਗਾ ਕਿ ਇਸ ਬਜਟ ਦੇ ਵਿੱਚ ਮਿਡਲ ਕਲਾਸ ਲੋਕਾਂ ਦੇ ਲਈ ਕੀ ਸੌਗਾਤਾਂ ਨੇ, ਇਸ ਤੋਂ ਇਲਾਵਾ ਇੰਡਸਟਰੀਜ਼ ਦੇ ਲਈ ਕੀ ਕੁਝ ਖਾਸ ਹੈ, ਨੌਜਵਾਨਾਂ ਦੇ ਲਈ ਕੀ ਕੁਝ ਖਾਸ ਹੈ ਤੇ ਕਿਸਾਨਾਂ ਦੇ ਲਈ ਕੀ ਕੁਝ ਖਾਸ ਹੈ। ਇਹ ਹੁਣ ਕੁਝ ਘੰਟਿਆਂ ਦੇ ਵਿੱਚ ਜਿਹੜਾ ਉਹ ਸਾਫ਼ ਹੋ ਜਾਵੇਗਾ, ਕਿਉਂਕਿ ਹੁਣ ਕੁਝ ਘੰਟਿਆਂ ਦਾ ਹੀ ਸਮਾਂ ਬਚਿਆ ਹੈ ਕਿ ਅੱਜ ਨਿਰਮਲਾ ਸੀਤਾਰਮਨ ਜਿਹੜਾ ਨੇ ਉਹ 6ਵੀਂ ਵਾਰ ਸੰਸਦ ਦੇ ਵਿੱਚ ਆਪਣਾ ਬਜਟ ਪੇਸ਼ ਕਰਨਗੇ। ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਅੱਜ ਕੇਂਦਰੀ ਸਰਕਾਰ ਆਪਣਾ ਅੰਤਰਿਮ ਬਜਟ ਪੇਸ਼ ਕਰਨ ਜਾ ਰਹੀ ਹੈ। ਅੰਤਰਿਮ ਆਮ ਬਜਟ ਅੱਜ ਸਵੇਰੇ 11 ਵਜੇ ਤੋਂ ਸ਼ੁਰੂ ਹੋਵੇਗਾ। ਸੈਸ਼ਨ ਦੇ ਵਿੱਚ ਅੱਜ ਨਿਰਮਲਾ ਸੀਤਾਰਮਨ ਜਿਹੜਾ ਨੇ ਉਹ ਆਪਣਾ 6ਵਾਂ ਬਜਟ ਜਿਹੜਾ ਉਹ ਪੇਸ਼ ਕਰਨਗੇ ਤੇ ਆਮ ਜਨਤਾ ਦੇ ਲਈ ਵੱਡੀਆਂ ਸੌਗਾਤਾਂ ਦੀ ਉਮੀਦ ਜਤਾਈ ਜਾ ਰਹੀ ਹੈ, ਕਿਉਂਕਿ ਲੋਕ ਸਭਾ ਚੋਣਾਂ ਨੇੜੇ ਨੇ। ਲੋਕ ਸਭਾ ਚੋਣਾਂ ਨੂੰ ਨੇੜੇ ਦੇਖਦੇ ਹੋਏ ਲੋਕ ਲੁਭਾਵਣਾ ਜਿਹੜਾ ਬਿੱਲ ਬਜਟ ਹੈ ਉਹ ਕਹਿ ਸਕਦੇ ਆ ਕਿ ਇਸ ਵਾਰੀ ਪੇਸ਼ ਹੋਵੇਗਾ। ਹੁਣ ਦੇਖਣਾ ਇਹ ਹੋਏਗਾ ਕਿ ਅੱਜ ਦੇ ਇਸ ਬਜਟ ਦੇ ਵਿੱਚ ਆਮ ਜਨਤਾ ਦੇ ਲਈ, ਆਮ ਲੋਕਾਂ ਦੇ ਲਈ ਕੀ ਕੁਝ ਖਾਸ ਰਹਿੰਦਾ ਹੈ। ਜੇਕਰ ਗੱਲ ਕਰੀਏ ਨਿਰਮਲਾ ਸੀਤਾਰਮਨ ਦੀ, ਤਾਂ ਵਿੱਤ ਮੰਤਰੀ ਨੇ ਕੇਂਦਰੀ ਤੇ ਅੱਜ ਆਪਣਾ 6ਵਾਂ ਬਜਟ ਜਿਹੜਾ ਨੇ ਉਹ ਪੇਸ਼ ਕਰਨ ਜਾ ਰਹੇ ਨੇ। ਅੱਜ ਸਵੇਰੇ ਆਪਣੇ ਵਿੱਤ ਮੰਤਰਾਲੇ ਤੋਂ ਜਿਹੜਾ ਨੇ ਉਹ ਰਾਸ਼ਟਰਪਤੀ ਦੇ ਨਾਲ ਮੁਲਾਕਾਤ ਕਰਨ ਦੇ ਲਈ ਨਿਕਲ ਚੁੱਕੇ ਨੇ। ਇਸ ਤੋਂ ਬਾਅਦ 11 ਵਜੇ ਸਪੀਚ ਤੋਂ ਬਾਅਦ ਜਿਹੜਾ ਬਜਟ ਸੁਣਾਉਣਾ ਜਿਹੜਾ ਨੇ ਸੀਤਾਰਮਨ ਸ਼ੁਰੂ ਕਰਨਗੇ ਤੇ ਉਸ ਤੋਂ ਬਾਅਦ ਇੱਕ ਇੱਕ ਕਰਕੇ ਬਜਟ ਦੇ ਵਿੱਚ ਕੀ ਸੌਗਾਤਾਂ ਨੇ, ਨਿਰਮਲਾ ਸੀਤਾਰਮਨ ਦੇ ਪਟਾਰੇ ਚੋਂ ਆਮ ਜਨਤਾ ਦੇ ਲਈ ਕੀ ਸੌਗਾਤਾਂ ਨਿਕਲਦੀਆਂ ਨੇ, ਇਹ ਸੈਸ਼ਨ ਦੇ ਵਿੱਚ ਦੱਸਿਆ ਜਾਏਗਾ। ਜੇਕਰ ਗੱਲ ਕਰੀਏ ਤਾਂ ਇਸ ਵਾਰੀ ਜਿਹੜਾ 11 ਵਜੇ ਸੈਸ਼ਨ ਹੈ ਉਹ ਸ਼ੁਰੂ ਹੋ ਜਾਵੇਗਾ। ਇਹ ਦੇਖਣਾ ਹੋਏਗਾ ਕਿ ਇਸ ਬਜਟ ਦੇ ਵਿੱਚ ਮਿਡਲ ਕਲਾਸ ਲੋਕਾਂ ਦੇ ਲਈ ਕੀ ਸੌਗਾਤਾਂ ਨੇ, ਇਸ ਤੋਂ ਇਲਾਵਾ ਇੰਡਸਟਰੀਜ਼ ਦੇ ਲਈ ਕੀ ਕੁਝ ਖਾਸ ਹੈ, ਨੌਜਵਾਨਾਂ ਦੇ ਲਈ ਕੀ ਕੁਝ ਖਾਸ ਹੈ ਤੇ ਕਿਸਾਨਾਂ ਦੇ ਲਈ ਕੀ ਕੁਝ ਖਾਸ ਹੈ। ਇਹ ਹੁਣ ਕੁਝ ਘੰਟਿਆਂ ਦੇ ਵਿੱਚ ਜਿਹੜਾ ਉਹ ਸਾਫ਼ ਹੋ ਜਾਵੇਗਾ, ਕਿਉਂਕਿ ਹੁਣ ਕੁਝ ਘੰਟਿਆਂ ਦਾ ਹੀ ਸਮਾਂ ਬਚਿਆ ਹੈ ਕਿ ਅੱਜ ਨਿਰਮਲਾ ਸੀਤਾਰਮਨ ਜਿਹੜਾ ਨੇ ਉਹ 6ਵੀਂ ਵਾਰ ਸੰਸਦ ਦੇ ਵਿੱਚ ਆਪਣਾ ਬਜਟ ਪੇਸ਼ ਕਰਨਗੇ। ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਅੱਜ ਕੇਂਦਰੀ ਸਰਕਾਰ ਆਪਣਾ ਅੰਤਰਿਮ ਬਜਟ ਪੇਸ਼ ਕਰਨ ਜਾ ਰਹੀ ਹੈ। ਅੰਤਰਿਮ ਆਮ ਬਜਟ ਅੱਜ ਸਵੇਰੇ 11 ਵਜੇ ਤੋਂ ਸ਼ੁਰੂ ਹੋਵੇਗਾ। ਸੈਸ਼ਨ ਦੇ ਵਿੱਚ ਅੱਜ ਨਿਰਮਲਾ ਸੀਤਾਰਮਨ ਜਿਹੜਾ ਨੇ ਉਹ ਆਪਣਾ 6ਵਾਂ ਬਜਟ ਜਿਹੜਾ ਉਹ ਪੇਸ਼ ਕਰਨਗੇ ਤੇ ਆਮ ਜਨਤਾ ਦੇ ਲਈ ਵੱਡੀਆਂ ਸੌਗਾਤਾਂ ਦੀ ਉਮੀਦ ਜਤਾਈ ਜਾ ਰਹੀ ਹੈ, ਕਿਉਂਕਿ ਲੋਕ ਸਭਾ ਚੋਣਾਂ ਨੇੜੇ ਨੇ। ਲੋਕ ਸਭਾ ਚੋਣਾਂ ਨੂੰ ਨੇੜੇ ਦੇਖਦੇ ਹੋਏ ਲੋਕ ਲੁਭਾਵਣਾ ਜਿਹੜਾ ਬਿੱਲ ਬਜਟ ਹੈ ਉਹ ਕਹਿ ਸਕਦੇ ਆ ਕਿ ਇਸ ਵਾਰੀ ਪੇਸ਼ ਹੋਵੇਗਾ। ਹੁਣ ਦੇਖਣਾ ਇਹ ਹੋਏਗਾ ਕਿ ਅੱਜ ਦੇ ਇਸ ਬਜਟ ਦੇ ਵਿੱਚ ਆਮ ਜਨਤਾ ਦੇ ਲਈ, ਆਮ ਲੋਕਾਂ ਦੇ ਲਈ ਕੀ ਕੁਝ ਖਾਸ ਰਹਿੰਦਾ ਹੈ। ਜੇਕਰ ਗੱਲ ਕਰੀਏ ਨਿਰਮਲਾ ਸੀਤਾਰਮਨ ਦੀ, ਤਾਂ ਵਿੱਤ ਮੰਤਰੀ ਨੇ ਕੇਂਦਰੀ ਤੇ ਅੱਜ ਆਪਣਾ 6ਵਾਂ ਬਜਟ ਜਿਹੜਾ ਨੇ ਉਹ ਪੇਸ਼ ਕਰਨ ਜਾ ਰਹੇ ਨੇ। ਅੱਜ ਸਵੇਰੇ ਆਪਣੇ ਵਿੱਤ ਮੰਤਰਾਲੇ ਤੋਂ ਜਿਹੜਾ ਨੇ ਉਹ ਰਾਸ਼ਟਰਪਤੀ ਦੇ ਨਾਲ ਮੁਲਾਕਾਤ ਕਰਨ ਦੇ ਲਈ ਨਿਕਲ ਚੁੱਕੇ ਨੇ। ਇਸ ਤੋਂ ਬਾਅਦ 11 ਵਜੇ ਸਪੀਚ ਤੋਂ ਬਾਅਦ ਜਿਹੜਾ ਬਜਟ ਸੁਣਾਉਣਾ ਜਿਹੜਾ ਨੇ ਸੀਤਾਰਮਨ ਸ਼ੁਰੂ ਕਰਨਗੇ ਤੇ ਉਸ ਤੋਂ ਬਾਅਦ ਇੱਕ ਇੱਕ ਕਰਕੇ ਬਜਟ ਦੇ ਵਿੱਚ ਕੀ ਸੌਗਾਤਾਂ ਨੇ, ਨਿਰਮਲਾ ਸੀਤਾਰਮਨ ਦੇ ਪਟਾਰੇ ਚੋਂ ਆਮ ਜਨਤਾ ਦੇ ਲਈ ਕੀ ਸੌਗਾਤਾਂ ਨਿਕਲਦੀਆਂ ਨੇ, ਇਹ ਸੈਸ਼ਨ ਦੇ ਵਿੱਚ ਦੱਸਿਆ ਜਾਏਗਾ। ਜੇਕਰ ਗੱਲ ਕਰੀਏ ਤਾਂ ਇਸ ਵਾਰੀ ਜਿਹੜਾ 11 ਵਜੇ ਸੈਸ਼ਨ ਹੈ ਉਹ ਸ਼ੁਰੂ ਹੋ ਜਾਵੇਗਾ। ਇਹ ਦੇਖਣਾ ਹੋਏਗਾ ਕਿ ਇਸ ਬਜਟ ਦੇ ਵਿੱਚ ਮਿਡਲ ਕਲਾਸ ਲੋਕਾਂ ਦੇ ਲਈ ਕੀ ਸੌਗਾਤਾਂ ਨੇ, ਇਸ ਤੋਂ ਇਲਾਵਾ ਇੰਡਸਟਰੀਜ਼ ਦੇ ਲਈ ਕੀ ਕੁਝ ਖਾਸ ਹੈ, ਨੌਜਵਾਨਾਂ ਦੇ ਲਈ ਕੀ ਕੁਝ ਖਾਸ ਹੈ ਤੇ ਕਿਸਾਨਾਂ ਦੇ ਲਈ ਕੀ ਕੁਝ ਖਾਸ ਹੈ। ਇਹ ਹੁਣ ਕੁਝ ਘੰਟਿਆਂ ਦੇ ਵਿੱਚ ਜਿਹੜਾ ਉਹ ਸਾਫ਼ ਹੋ ਜਾਵੇਗਾ, ਕਿਉਂਕਿ ਹੁਣ ਕੁਝ ਘੰਟਿਆਂ ਦਾ ਹੀ ਸਮਾਂ ਬਚਿਆ ਹੈ ਕਿ ਅੱਜ ਨਿਰਮਲਾ ਸੀਤਾਰਮਨ ਜਿਹੜਾ ਨੇ ਉਹ 6ਵੀਂ ਵਾਰ ਸੰਸਦ ਦੇ ਵਿੱਚ ਆਪਣਾ। Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਅੱਜ ਕੇਂਦਰੀ ਸਰਕਾਰ ਆਪਣਾ ਅੰਤਰਿਮ ਬਜਟ ਪੇਸ਼ ਕਰਨ ਜਾ ਰਹੀ ਹੈ। ਅੰਤਰਿਮ ਆਮ ਬਜਟ ਅੱਜ ਸਵੇਰੇ 11 ਵਜੇ ਤੋਂ ਸ਼ੁਰੂ ਹੋਵੇਗਾ। ਸੈਸ਼ਨ ਦੇ ਵਿੱਚ ਅੱਜ ਨਿਰਮਲਾ ਸੀਤਾਰਮਨ ਜਿਹੜਾ ਨੇ ਉਹ ਆਪਣਾ 6ਵਾਂ ਬਜਟ ਜਿਹੜਾ ਉਹ ਪੇਸ਼ ਕਰਨਗੇ ਤੇ ਆਮ ਜਨਤਾ ਦੇ ਲਈ ਵੱਡੀਆਂ ਸੌਗਾਤਾਂ ਦੀ ਉਮੀਦ ਜਤਾਈ ਜਾ ਰਹੀ ਹੈ, ਕਿਉਂਕਿ ਲੋਕ ਸਭਾ ਚੋਣਾਂ ਨੇੜੇ ਨੇ। ਲੋਕ ਸਭਾ ਚੋਣਾਂ ਨੂੰ ਨੇੜੇ ਦੇਖਦੇ ਹੋਏ ਲੋਕ ਲੁਭਾਵਣਾ ਜਿਹੜਾ ਬਜਟ ਹੈ ਉਹ ਕਹਿ ਸਕਦੇ ਆ ਕਿ ਇਸ ਵਾਰੀ ਪੇਸ਼ ਹੋਵੇਗਾ। ਹੁਣ ਦੇਖਣਾ ਇਹ ਹੋਏਗਾ ਕਿ ਅੱਜ ਦੇ ਇਸ ਬਜਟ ਦੇ ਵਿੱਚ ਆਮ ਜਨਤਾ ਦੇ ਲਈ, ਆਮ ਲੋਕਾਂ ਦੇ ਲਈ ਕੀ ਕੁਝ ਖਾਸ ਰਹਿੰਦਾ ਹੈ। ਜੇਕਰ ਗੱਲ ਕਰੀਏ ਨਿਰਮਲਾ ਸੀਤਾਰਮਨ ਦੀ ਤਾਂ ਵਿੱਤ ਮੰਤਰੀ ਨੇ ਕੇਂਦਰੀ ਤੇ ਅੱਜ ਆਪਣਾ 6ਵਾਂ ਬਜਟ ਜਿਹੜਾ ਨੇ ਉਹ ਪੇਸ਼ ਕਰਨ ਜਾ ਰਹੇ ਨੇ। ਅੱਜ ਸਵੇਰੇ ਆਪਣੇ ਵਿੱਤ ਮੰਤਰਾਲੇ ਤੋਂ ਜਿਹੜਾ ਨੇ ਉਹ ਰਾਸ਼ਟਰਪਤੀ ਦੇ ਨਾਲ ਮੁਲਾਕਾਤ ਕਰਨ ਦੇ ਲਈ ਨਿਕਲ ਚੁੱਕੇ ਨੇ। ਇਸ ਤੋਂ ਬਾਅਦ 11 ਵਜੇ ਸਪੀਚ ਤੋਂ ਬਾਅਦ ਜਿਹੜਾ ਬਜਟ ਸੁਣਾਉਣਾ ਜਿਹੜਾ ਨੇ ਸੀਤਾਰਮਨ ਸ਼ੁਰੂ ਕਰਨਗੇ ਤੇ ਉਸ ਤੋਂ ਬਾਅਦ ਇੱਕ ਇੱਕ ਕਰਕੇ ਬਜਟ ਦੇ ਵਿੱਚ ਕੀ ਸੌਗਾਤਾਂ ਨੇ, ਨਿਰਮਲਾ ਸੀਤਾਰਮਨ ਦੇ ਪਟਾਰੇ ਚੋਂ ਆਮ ਜਨਤਾ ਦੇ ਲਈ ਕੀ ਸੌਗਾਤਾਂ ਨਿਕਲਦੀਆਂ ਨੇ, ਇਹ ਸੈਸ਼ਨ ਦੇ ਵਿੱਚ ਦੱਸਿਆ ਜਾਏਗਾ। ਜੇਕਰ ਗੱਲ ਕਰੀਏ ਤਾਂ ਇਸ ਵਾਰੀ ਜਿਹੜਾ 11 ਵਜੇ ਸੈਸ਼ਨ ਹੈ ਉਹ ਸ਼ੁਰੂ ਹੋ ਜਾਵੇਗਾ। ਇਹ ਦੇਖਣਾ ਹੋਏਗਾ ਕਿ ਇਸ ਬਜਟ ਦੇ ਵਿੱਚ ਮਿਡਲ ਕਲਾਸ ਲੋਕਾਂ ਦੇ ਲਈ ਕੀ ਸੌਗਾਤਾਂ ਨੇ, ਇਸ ਤੋਂ ਇਲਾਵਾ ਇੰਡਸਟਰੀਜ਼ ਦੇ ਲਈ ਕੀ ਕੁਝ ਖਾਸ ਹੈ, ਨੌਜਵਾਨਾਂ ਦੇ ਲਈ ਕੀ ਕੁਝ ਖਾਸ ਹੈ ਤੇ ਕਿਸਾਨਾਂ ਦੇ ਲਈ ਕੀ ਕੁਝ ਖਾਸ ਹੈ। ਇਹ ਹੁਣ ਕੁਝ ਘੰਟਿਆਂ ਦੇ ਵਿੱਚ ਜਿਹੜਾ ਉਹ ਸਾਫ਼ ਹੋ ਜਾਵੇਗਾ, ਕਿਉਂਕਿ ਹੁਣ ਕੁਝ ਘੰਟਿਆਂ ਦਾ ਹੀ ਸਮਾਂ ਬਚਿਆ ਹੈ ਕਿ ਅੱਜ ਨਿਰਮਲਾ ਸੀਤਾਰਮਨ ਜਿਹੜਾ ਨੇ ਉਹ 6ਵੀਂ ਵਾਰ ਸੰਸਦ ਦੇ ਵਿੱਚ ਆਪਣਾ ਬਜਟ ਪੇਸ਼ ਕਰਨਗੇ। ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਅੱਜ ਕੇਂਦਰੀ ਸਰਕਾਰ ਆਪਣਾ ਅੰਤਰਿਮ ਬਜਟ ਪੇਸ਼ ਕਰਨ ਜਾ ਰਹੀ ਹੈ। ਅੰਤਰਿਮ ਆਮ ਬਜਟ ਅੱਜ ਸਵੇਰੇ 11 ਵਜੇ ਤੋਂ ਸ਼ੁਰੂ ਹੋਵੇਗਾ। ਸੈਸ਼ਨ ਦੇ ਵਿੱਚ ਅੱਜ ਨਿਰਮਲਾ ਸੀਤਾਰਮਨ ਜਿਹੜਾ ਨੇ ਉਹ ਆਪਣਾ 6ਵਾਂ ਬਜਟ ਜਿਹੜਾ ਉਹ ਪੇਸ਼ ਕਰਨਗੇ ਤੇ ਆਮ ਜਨਤਾ ਦੇ ਲਈ ਵੱਡੀਆਂ ਸੌਗਾਤਾਂ ਦੀ ਉਮੀਦ ਜਤਾਈ ਜਾ ਰਹੀ ਹੈ, ਕਿਉਂਕਿ ਲੋਕ ਸਭਾ ਚੋਣਾਂ ਨੇੜੇ ਨੇ। ਲੋਕ ਸਭਾ ਚੋਣਾਂ ਨੂੰ ਨੇੜੇ ਦੇਖਦੇ ਹੋਏ ਲੋਕ ਲੁਭਾਵਣਾ ਜਿਹੜਾ ਬਜਟ ਹੈ ਉਹ ਕਹਿ ਸਕਦੇ ਆ ਕਿ ਇਸ ਵਾਰੀ ਪੇਸ਼ ਹੋਵੇਗਾ। ਹੁਣ ਦੇਖਣਾ ਇਹ ਹੋਏਗਾ ਕਿ ਅੱਜ ਦੇ ਇਸ ਬਜਟ ਦੇ ਵਿੱਚ ਆਮ ਜਨਤਾ ਦੇ ਲਈ, ਆਮ ਲੋਕਾਂ ਦੇ ਲਈ ਕੀ ਕੁਝ ਖਾਸ ਰਹਿੰਦਾ ਹੈ।
ਜੇਕਰ ਗੱਲ ਕਰੀਏ ਨਿਰਮਲਾ ਸੀਤਾਰਮਣ ਦੀ, ਤਾਂ ਵਿੱਤ ਮੰਤਰੀ ਨੇ ਕੇਂਦਰੀ ਤੇ ਅੱਜ ਆਪਣਾ 6ਵਾਂ ਬਜਟ ਜਿਹੜਾ ਨੇ ਉਹ ਪੇਸ਼ ਕਰਨ ਜਾ ਰਹੇ ਨੇ। ਅੱਜ ਸਵੇਰੇ ਆਪਣੇ ਵਿੱਤ ਮੰਤਰਾਲੇ ਤੋਂ ਜਿਹੜਾ ਨੇ ਉਹ ਰਾਸ਼ਟਰਪਤੀ ਦੇ ਨਾਲ ਮੁਲਾਕਾਤ ਕਰਨ ਦੇ ਲਈ ਨਿਕਲ ਚੁੱਕੇ ਨੇ। ਇਸ ਤੋਂ ਬਾਅਦ 11 ਵਜੇ ਸਪੀਚ ਤੋਂ ਬਾਅਦ ਜਿਹੜਾ ਬਜਟ ਸੁਣਾਉਣਾ ਜਿਹੜਾ ਨੇ ਸੀਤਾਰਮਣ ਸ਼ੁਰੂ ਕਰਨਗੇ ਤੇ ਉਸ ਤੋਂ ਬਾਅਦ ਇੱਕ ਇੱਕ ਕਰਕੇ ਬਜਟ ਦੇ ਵਿੱਚ ਕੀ ਸੌਗਾਤਾਂ ਨੇ, ਨਿਰਮਲਾ ਸੀਤਾਰਮਣ ਦੇ ਪਟਾਰੇ ਚੋਂ ਆਮ ਜਨਤਾ ਦੇ ਲਈ ਕੀ ਸੌਗਾਤਾਂ ਨਿਕਲਦੀਆਂ ਨੇ, ਇਹ ਸੈਸ਼ਨ ਦੇ ਵਿੱਚ ਦੱਸਿਆ ਜਾਏਗਾ। ਜੇਕਰ ਗੱਲ ਕਰੀਏ ਤਾਂ ਇਸ ਵਾਰੀ ਜਿਹੜਾ 11 ਵਜੇ ਸੈਸ਼ਨ ਹੈ ਉਹ ਸ਼ੁਰੂ ਹੋ ਜਾਵੇਗਾ। ਇਹ ਦੇਖਣਾ ਹੋਏਗਾ ਕਿ ਇਸ ਬਜਟ ਦੇ ਵਿੱਚ ਮਿਡਲ ਕਲਾਸ ਲੋਕਾਂ ਦੇ ਲਈ ਕੀ ਸੌਗਾਤਾਂ ਨੇ, ਇਸ ਤੋਂ ਇਲਾਵਾ ਇੰਡਸਟਰੀਜ਼ ਦੇ ਲਈ ਕੀ ਕੁਝ ਖਾਸ ਹੈ, ਨੌਜਵਾਨਾਂ ਦੇ ਲਈ ਕੀ ਕੁਝ ਖਾਸ ਹੈ ਤੇ ਕਿਸਾਨਾਂ ਦੇ ਲਈ ਕੀ ਕੁਝ ਖਾਸ ਹੈ। ਇਹ ਹੁਣ ਕੁਝ ਘੰਟਿਆਂ ਦੇ ਵਿੱਚ ਜਿਹੜਾ ਉਹ ਸਾਫ਼ ਹੋ ਜਾਵੇਗਾ, ਕਿਉਂਕਿ ਹੁਣ ਕੁਝ ਘੰਟਿਆਂ ਦਾ ਹੀ ਸਮਾਂ ਬਚਿਆ ਹੈ ਕਿ ਅੱਜ ਨਿਰਮਲਾ ਸੀਤਾਰਮਣ ਜਿਹੜਾ ਨੇ ਉਹ 6ਵੀਂ ਵਾਰ ਸੰਸਦ ਦੇ ਵਿੱਚ ਆਪਣਾ ਬਜਟ ਪੇਸ਼ ਕਰਨਗੇ। ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਅੱਜ ਕੇਂਦਰੀ ਸਰਕਾਰ ਆਪਣਾ ਅੰਤਰਿਮ ਬਜਟ ਪੇਸ਼ ਕਰਨ ਜਾ ਰਹੀ ਹੈ। ਅੰਤਰਿਮ ਆਮ ਬਜਟ ਅੱਜ ਸਵੇਰੇ 11 ਵਜੇ ਤੋਂ ਸ਼ੁਰੂ ਹੋਵੇਗਾ। ਸੈਸ਼ਨ ਦੇ ਵਿੱਚ ਅੱਜ ਨਿਰਮਲਾ ਸੀਤਾਰਮਣ ਜਿਹੜਾ ਨੇ ਉਹ ਆਪਣਾ 6ਵਾਂ ਬਜਟ ਜਿਹੜਾ ਉਹ ਪੇਸ਼ ਕਰਨਗੇ ਤੇ ਆਮ ਜਨਤਾ ਦੇ ਲਈ ਵੱਡੀਆਂ ਸੌਗਾਤਾਂ ਦੀ ਉਮੀਦ ਜਤਾਈ ਜਾ ਰਹੀ ਹੈ, ਕਿਉਂਕਿ ਲੋਕ ਸਭਾ ਚੋਣਾਂ ਨੇੜੇ ਨੇ। ਲੋਕ ਸਭਾ ਚੋਣਾਂ ਨੂੰ ਨੇੜੇ ਦੇਖਦੇ ਹੋਏ ਲੋਕ ਲੁਭਾਵਣਾ ਜਿਹੜਾ ਬਜਟ ਹੈ ਉਹ ਕਹਿ ਸਕਦੇ ਆ ਕਿ ਇਸ ਵਾਰੀ ਪੇਸ਼ ਹੋਵੇਗਾ। ਹੁਣ ਦੇਖਣਾ ਇਹ ਹੋਏਗਾ ਕਿ ਅੱਜ ਦੇ ਇਸ ਬਜਟ ਦੇ ਵਿੱਚ ਆਮ ਜਨਤਾ ਦੇ ਲਈ, ਆਮ ਲੋਕਾਂ ਦੇ ਲਈ ਕੀ ਕੁਝ ਖਾਸ ਰਹਿੰਦਾ ਹੈ। ਜੇਕਰ ਗੱਲ ਕਰੀਏ ਨਿਰਮਲਾ ਸੀਤਾਰਮਣ ਦੀ, ਤਾਂ ਵਿੱਤ ਮੰਤਰੀ ਨੇ ਕੇਂਦਰੀ ਤੇ ਅੱਜ ਆਪਣਾ 6ਵਾਂ ਬਜਟ ਜਿਹੜਾ ਨੇ ਉਹ ਪੇਸ਼ ਕਰਨ ਜਾ ਰਹੇ ਨੇ। ਅੱਜ ਸਵੇਰੇ ਆਪਣੇ ਵਿੱਤ ਮੰਤਰਾਲੇ ਤੋਂ ਜਿਹੜਾ ਨੇ ਉਹ ਰਾਸ਼ਟਰਪਤੀ ਦੇ ਨਾਲ ਮੁਲਾਕਾਤ ਕਰਨ ਦੇ ਲਈ ਨਿਕਲ ਚੁੱਕੇ ਨੇ। ਇਸ ਤੋਂ ਬਾਅਦ 11 ਵਜੇ ਸਪੀਚ ਤੋਂ ਬਾਅਦ ਜਿਹੜਾ ਬਜਟ ਸੁਣਾਉਣਾ ਜਿਹੜਾ ਨੇ ਸੀਤਾਰਮਣ ਸ਼ੁਰੂ ਕਰਨਗੇ ਤੇ ਉਸ ਤੋਂ ਬਾਅਦ ਇੱਕ ਇੱਕ ਕਰਕੇ ਬਜਟ ਦੇ ਵਿੱਚ ਕੀ ਸੌਗਾਤਾਂ ਨੇ, ਨਿਰਮਲਾ ਸੀਤਾਰਮਣ ਦੇ ਪਟਾਰੇ ਚੋਂ ਆਮ ਜਨਤਾ ਦੇ ਲਈ ਕੀ ਸੌਗਾਤਾਂ ਨਿਕਲਦੀਆਂ ਨੇ, ਇਹ ਸੈਸ਼ਨ ਦੇ ਵਿੱਚ ਦੱਸਿਆ ਜਾਏਗਾ। ਜੇਕਰ ਗੱਲ ਕਰੀਏ ਤਾਂ ਇਸ ਵਾਰੀ